ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ halaatepunjab, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਇਸ ਵਕਤ ਆਪਾਂ Dayanand hospital, Dayanand medical college and ਹਸਪਤਾਲ, ਲੋਕੇਸ਼ਨ ਤੁਸੀਂ ਦੇਖ ਸਕਦੇ ਹੋ ਟੀ ਪੁਆਇੰਟ, ਜਿਹੜਾ ਕਿ ਹੰਬੜਾ ਰੋਡ ਤੋਂ ਜਦੋਂ ਉੱਪਰ ਨੂੰ ਚੜ੍ਹਦੇ ਆ, ਮੈਂ ਤੁਹਾਨੂੰ ਦਿਖਾਨਾ ਕਿ ਇੱਥੇ ਕਿਸ ਤਰ੍ਹਾਂ ਸੜਕ ਦੇ ਉੱਤੇ ਨਜਾਇਜ਼ ਕਬਜ਼ੇ ਹੈਗੇ ਆ। ਦੋਸਤੋ, ਹਰ ਛੋਟੇ ਵੱਡੇ ਵਿਅਕਤੀ ਨੇ ਆਪਣੇ ਲੈਵਲ ਦੇ ਤਰੀਕੇ ਨਾਲ ਆਪਣੀ ਸੋਚ ਦੇ ਮੁਤਾਬਿਕ ਇੱਥੇ ਸੜਕ ਦੇ ਉੱਤੇ ਕਬਜ਼ਾ ਕੀਤਾ ਹੋਇਆ, ਚਾਹੇ ਉਹਦੇ ਵਿੱਚ ਰੇਹੜੀਆਂ ਵਾਲੇ ਹੋਣ, ਫੜੀਆਂ ਵਾਲੇ ਹੋਣ, ਚਾਹੇ ਆਟੋ ਸਟੈਂਡ ਹੋਵੇ, ਚਾਹੇ ਦੁਕਾਨਾਂ ਵਾਲੇ ਹੋਣ, ਉਹਨਾਂ ਨੇ ਆਪਣੀਆਂ ਥੜੀਆਂ ਵਧਾਈਆਂ ਹੋਈਆਂ ਔਰ ਉਹਨਾਂ ਨੇ ਅੱਗੇ ਬੋਰਡ ਰੱਖੇ ਹੋਏ ਆ, ਜਦ ਕਿ ਉਹਨਾਂ ਦੇ ਕੋਲ ਕੋਈ ਵੀ CLU ਨਹੀਂ ਹੈ। ਔਰ ਦੋਸਤੋ, ਸਭ ਤੋਂ ਵੱਡੀ ਗੱਲ, ਇਹ ਹਸਪਤਾਲ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ, ਕੈਮਰਾਮੈਨ ਨੂੰ ਕਹਾਂਗਾ ਜਰਾ ਅੱਛੀ ਤਰ੍ਹਾਂ ਦਿਖਾਵੇ, ਇਹ ਹਸਪੀਟਲ ਦੇ ਵਿੱਚ ਹਰ ਵਿਅਕਤੀ ਉਸ ਹਾਲਤ ਵਿੱਚ ਆਉਂਦਾ ਜਦੋਂ ਜ਼ਿੰਦਗੀ ਔਰ ਮੌਤ ਨਾਲ ਲੜ ਰਿਹਾ ਹੁੰਦਾ। ਜ਼ਿੰਦਗੀ ਔਰ ਮੌਤ ਨਾਲ ਲੜਨ ਦੇ ਦੌਰਾਨ ਹਸਪਤਾਲ ਵਿੱਚ ਆਉਣਾ ਔਰ ਐਬੂਲੈਂਸ ਜਿਹਨੂੰ ਵੀ ਕੋਈ ਵੀ ਅੜਚਣ ਨਾ ਆਵੇ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਆਲਾ ਦੁਆਲਾ, ਚਾਹੇ ਆ ਫੜੀਆਂ ਲੱਗੀਆਂ ਦੇਖ ਲਓ, ਚਾਹੇ ਆਟੋ ਸਟੈਂਡ ਦੇਖ ਲਓ, ਚਾਹੇ ਲਾਈਨ ਦੇ ਵਿੱਚ ਗੱਡੀਆਂ ਲੱਗੀਆਂ ਦੇਖ ਲਓ ਔਰ ਚਾਹੇ ਦੁਕਾਨਾਂ ਦੇ ਥੜੇ ਦੇਖ ਲਓ, ਦੁਕਾਨਾਂ ਦੀਆਂ ਥੜੀਆਂ ਔਰ ਉੱਤੇ ਬੋਰਡ ਬਾਹਰ ਰੱਖੇ ਹੋਏ ਆ। ਔਰ ਕਾਰਪੋਰੇਸ਼ਨ ਜਾਂ ਜਿਹੜਾ ਕਿ ਏਰੀਆ ਹੈ ਕਾਰਪੋਰੇਸ਼ਨ ਦੇ ਅੰਡਰ ਆ ਔਰ ਕੋਈ ਵੀ ਵਿਅਕਤੀ ਇੱਥੇ ਇਸ ਰਸਤੇ ਨੂੰ ਖਾਲੀ ਕਰਾਉਣਾ, ਇਸ ਰਸਤੇ ਨੂੰ ਖਾਲੀ ਰੱਖਣਾ, ਇਹਦੇ ਵਿੱਚ ਆਪਣੀ ਡਿਊਟੀ ਨਹੀਂ ਨਿਭਾਉਂਦਾ। ਔਰ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਇਹ ਜਿੰਨਾ ਵੀ ਇਲਾਕਾ ਹੈ, ਜਿਹੜਾ ਕਿ ਸੜਕ ਦੇ ਉੱਤੇ ਕਬਜ਼ਾ ਹੈ, ਇਹ ਪੰਜਾਬ ਪੁਲਿਸ ਚੌਂਕੀ ਦਇਆਨੰਦ, ਥਾਣਾ ਡਿਵੀਜ਼ਨ ਨੰਬਰ 8 ਅਤੇ ਕਾਰਪੋਰੇਸ਼ਨ ਦੇ ਉੱਚ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਇੱਥੇ ਇਹ ਕੰਮ ਹੋ ਰਿਹਾ ਹੈ। ਦੋਸਤੋ, ਤੁਸੀਂ ਦੇਖ ਸਕਦੇ ਹੋ ਹਰ ਜਗ੍ਹਾ ਦੇ ਉੱਤੇ ਲਾਈਨ ਬਣਾਈ ਹੁੰਦੀ ਆ ਵੀ ਸੜਕ ਖਾਲੀ ਰਵੇ ਔਰ ਲਾਈਨਾਂ ਦੇ ਅੰਦਰ ਪਾਰਕਿੰਗ ਕੀਤੀ ਜਾ ਸਕੇ, ਪਰ ਇੱਥੇ ਤੁਸੀਂ ਦੇਖੋ, ਆਹ ਆਟੋ ਸਟੈਂਡ ਦੇਖ ਲਓ, ਇਹਦਾ ਮੇਰਾ ਖਿਆਲ ਆ ਵੀ ਲਾਈਨ, ਆਪਾਂ ਲਾਈਨ ਲੱਭਾਂਗੇ ਤਾਂ ਸ਼ਾਇਦ ਲਾਈਨ ਹੀ ਨਹੀਂ ਲੱਭਣੀ ਆਪਾਂ ਨੂੰ, ਆਪਾਂ ਨੂੰ ਲਾਈਨ ਹੀ ਨਹੀਂ ਲੱਭਣੀ। ਲਾਈਨ ਹੈ ਕਿੱਥੇ, ਜਿਹੜੀ ਕਿ ਸਰਕਾਰ ਆਪਣੇ ਤਰੀਕੇ ਦੇ ਨਾਲ ਬਣਾਉਂਦੀ ਆ, ਪਰ ਇੱਥੇ ਆਪਾਂ ਨੂੰ ਲਾਈਨ ਲੱਭਣੀ ਹੋਈ ਨਹੀਂ। ਕਿਉਂ? ਕਿਉਂਕਿ ਉਹ ਲੋਕਾਂ ਦੇ ਕਬਜ਼ੇ ਹੇਠ ਆ। ਉੱਥੇ ਆਹ ਦਿਖਾ ਸਕਦੇ ਹੋ, ਲਾਈਨ ਦਿਖਾਓ, ਕੈਮਰਾਮੈਨ ਨੂੰ ਕਹਾਂਗਾ, ਆਹ ਦੇਖੋ, ਆਹ ਲਾਈਨ ਹੈ। ਔਰ ਉਹ ਸਭ ਤੋਂ ਵੱਡੀ ਗੱਲ, ਭਾਰਤ ਦਾ ਕਮਰਸ਼ੀਅਲ ਸਿਲੰਡਰ ਜਿੱਥੇ ਯੂਜ਼ ਹੋਣਾ ਚਾਹੀਦਾ, ਉੱਥੇ ਡੋਮੈਸਟਿਕ ਸਿਲੰਡਰ ਯੂਜ਼ ਹੋ ਰਿਹਾ।
ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਅੱਛੀ ਤਰ੍ਹਾਂ ਦਿਖਾਵੇ, ਔਰ ਵਾਈਟ ਲਾਈਨ ਵੀ ਕਬਜ਼ੇ 'ਚ ਹੈ। ਔਰ ਇੱਕ ਐਡਵੋਕੇਟ ਦੇ ਨਾਲ ਜਦੋਂ ਮੇਰੀ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਮੈਂ ਹਿਊਮਨ ਰਾਈਟ ਦੇ ਵਿੱਚ ਵੀ ਅਰਜ਼ੀਆਂ ਲਾਈਆਂ ਹੋਈਆਂ, ਕੋਰਟਾਂ ਦੇ ਵਿੱਚ ਵੀ ਕੇਸ ਚੱਲ ਰਹੇ ਆ, ਏਟੀਪੀ ਲੈਵਲ ਦੇ ਲੋਕਾਂ ਦੇ ਨਾਨ ਬੇਲੇਬਲ ਵਾਰੰਟ ਇਸ਼ੂ ਕਰਦੀਆਂ ਨੇ ਅਦਾਲਤਾਂ, ਪਰ ਕੋਈ ਅਸਰ ਨਹੀਂ, ਕਿਸੇ ਦੇ ਉੱਤੇ ਕੋਈ ਅਸਰ ਨਹੀਂ। ਸਾਰਿਆਂ ਨੂੰ ਪੈਸਾ। ਔਰ ਭਰੋਸੇਯੋਗ ਸੂਤਰ ਦੱਸਦੇ ਆ ਕਿ ਜਦੋਂ ਜਦੋਂ ਇਹਨਾਂ ਦੇ ਖਿਲਾਫ ਸਟੇ ਹੁੰਦੀ ਆ ਤੇ ਕਾਰਪੋਰੇਸ਼ਨ ਵਾਲੇ, ਪੁਲਿਸ ਵਾਲੇ ਆਪਣਾ ਵੱਟਾ ਵਧਾ ਦਿੰਦੇ ਆ। ਆ ਕੇ ਇਹ ਰੇਹੜੀਆਂ ਵਾਲਿਆਂ ਨੂੰ, ਆਟੋ ਵਾਲਿਆਂ ਨੂੰ, ਦੁਕਾਨਾਂ ਵਾਲਿਆਂ ਨੂੰ ਕਹਿੰਦੇ ਆ ਕਿ ਤੁਹਾਡੇ ਅਗੇਂਸਟ ਸਟੇ ਹੋ ਗਈ, ਅਗਰ ਤੁਸੀਂ ਇੱਥੇ ਆਪਣੀ ਦੁਕਾਨ ਚਲਾਉਣਾ ਚਾਹੁੰਦੇ ਹੋ ਤਾਂ ਅੱਗੇ ਤੁਹਾਡੇ ਤੋਂ ਕਿੰਨੇ ਲਿੱਤੇ ਜਾਂਦੇ ਸੀ, ਹੁਣ ਇੰਨੇ ਲਿੱਤੇ ਜਾਣਗੇ। ਦੋਸਤੋ, ਵਜਨ ਵੱਧ ਜਾਂਦਾ ਇਹਨਾਂ ਰੇਹੜੀਆਂ ਵਾਲਿਆਂ ਤੇ, ਫੜੀ ਵਾਲਿਆਂ ਤੇ, ਦੁਕਾਨਾਂ ਵਾਲਿਆਂ ਤੇ, ਆਟੋ ਵਾਲਿਆਂ ਤੇ। ਲੇਕਿਨ ਸੜਕ ਨੂੰ ਖਾਲੀ ਕਰਾਉਣ ਦੀ ਡਿਊਟੀ, ਜ਼ਿੰਮੇਵਾਰੀ, ਆਪਣੀ ਡਿਊਟੀ ਫਰਜ਼ ਕੋਈ ਵੀ ਅਫਸਰ ਨਹੀਂ ਸਮਝ ਰਿਹਾ। ਔਰ ਹੋ ਸਕਦਾ ਇੱਥੇ ਕੁਝ ਲੋਕ ਜਦੋਂ ਲਾਸਟ ਸਾਹਾਂ ਤੇ ਆਉਂਦੇ ਆ ਹਸਪਤਾਲ ਦੇ ਬਾਹਰ ਪਹੁੰਚਣ ਵਾਸਤੇ, ਉਹਨਾਂ ਨੂੰ ਅੜਚਣਾ ਦਾ ਵੀ ਸਾਹਮਣਾ ਕਰਨਾ ਪੈਂਦਾ ਹੋਊਗਾ। ਹਸਪੀਟਲ ਆ, ਬਹੁਤ ਵੱਡੇ ਲੈਵਲ ਦਾ ਹਸਪੀਟਲ ਆ, ਹਰ ਬਿਮਾਰੀ ਦਾ ਇਲਾਜ ਇੱਥੇ ਬਾਖੂਬੀ ਕੀਤਾ ਜਾਂਦਾ, ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆ ਕੇ ਇਲਾਜ ਕਰਾਉਂਦੇ ਆ, ਪਰ ਐਂਬੂਲੈਂਸ ਨੂੰ ਰਸਤਾ ਮਿਲਣਾ ਬਹੁਤ ਜ਼ਰੂਰੀ ਹੁੰਦਾ, ਜਿਹੜਾ ਕਿ ਇੱਥੇ ਅਕਸਰ ਤੁਸੀਂ ਦੇਖਦੇ ਹੋ ਬਲੌਕੇਜ ਰਹਿੰਦੀ ਹੈ। ਔਰ ਕੰਜਸਟਡ ਏਰੀਆ, ਏਰੀਆ ਕੰਜਸਟਡ ਨਹੀਂ ਹੈ, ਏਰੀਆ ਨੂੰ ਕੰਜਸਟਡ ਕੀਤਾ ਗਿਆ ਕਾਰਪੋਰੇਸ਼ਨ ਦੀ ਮਿਲੀ ਭੁਗਤ ਨਾਲ, ਪੁਲਿਸ ਦੀ ਮਿਲੀ ਭੁਗਤ ਨਾਲ। ਸਿਰਫ ਪੈਸਾ ਜਾਂ ਕੋਈ ਪ੍ਰੈਸ਼ਰ, ਦੋ ਹੀ ਚੀਜ਼ਾਂ ਹੋ ਸਕਦੀਆਂ, ਤੀਸਰੀ ਚੀਜ਼ ਨਹੀਂ ਹੋ ਸਕਦੀ। ਜਾਂ ਪੈਸਾ ਹੋ ਸਕਦਾ ਤੇ ਜਾਂ ਪ੍ਰੈਸ਼ਰ ਹੋ ਸਕਦਾ। ਆਪਾਂ ਆਟੋ ਵਾਲੇ ਨਾਲ ਅਗਰ ਗੱਲ ਕਰਾਂਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਆਟੋ ਸਟੈਂਡ ਜਿਹੜਾ ਹੈਗਾ ਕੋਈ ਮਾਨਤਾ ਪ੍ਰਾਪਤ ਹੋਏਗਾ। ਆ ਦੇਖ ਸਕਦੇ ਹੋ ਤੁਸੀਂ, ਬਾ ਹੱਕ ਖੜੇ ਆ, ਬਾ ਹੱਕ। ਇਹ ਆਟੋ ਸਟੈਂਡ ਤੁਹਾਡਾ ਰਜਿਸਟਰਡ ਹੈ ਜੀ? ਹੈ ਕੀ ਸ਼ੁਭ ਨਾਮ ਤੁਹਾਡਾ?
ਬਲਦੇਵ।
ਬਲਦੇਵ ਜੀ ਨੇ ਦੱਸਿਆ ਕਿ ਆਟੋ ਸਟੈਂਡ ਰਜਿਸਟਰਡ ਹੀ ਨਹੀਂ ਹੈ, ਆਟੋ ਸਟੈਂਡ ਰਜਿਸਟਰਡ ਹੀ ਨਹੀਂ ਹੈ। ਦੋਸਤੋ, ਕਿੰਨੀ ਵੱਡੀ ਨਲਾਇਕੀ ਆ ਪ੍ਰਸ਼ਾਸਨ ਦੀ। ਤੁਸੀਂ ਇੱਥੋਂ ਜਿਹੜਾ ਲੈਂਦੇ, ਇੱਥੇ ਆਟੋ ਖੜਾ ਕਰਦੇ ਹੋ, ਤੁਹਾਡੇ ਤੋਂ ਕੁਝ ਲੈਂਦਾ ਕੋਈ ਇੱਥੇ? ਕੋਈ ਪੁਲਿਸ ਵਾਲੇ, ਕੋਈ ਕਾਰਪੋਰੇਸ਼ਨ ਵਾਲੇ, ਕੋਈ ਤਹਿ ਬਜ਼ਾਰੀ ਵਾਲੇ?
ਕੋਈ ਨਹੀਂ ਲੈਂਦਾ ਜੀ।
ਬੱਸ ਅੱਡੇ, ਬੱਸ ਅੱਡੇ।
ਦੇਖੋ, ਜੋ ਕੁਝ ਵੀ ਇਹ ਦੱਸ ਰਹੇ ਆ ਸਿਰਫ। ਹੁਣ ਇਹ ਲੋਕ ਵੀ ਕਿੱਥੇ ਜਾਣ? ਇਹਨਾਂ ਦਾ ਪੁਰਾਣਾ ਅੱਡਾ ਬਣਿਆ ਹੋਇਆ, ਕਿਸੇ ਵੀ ਉੱਚ ਅਧਿਕਾਰੀ ਨੇ ਇਹਨਾਂ ਵੱਲ ਗੌਰ ਨਹੀਂ ਕੀਤਾ। ਸੜਕਾਂ ਦੇ ਉੱਤੇ ਕਬਜ਼ੇ ਕਰਵਾ ਰਹੀ ਆ ਕਾਰਪੋਰੇਸ਼ਨ। ਕਾਰਪੋਰੇਸ਼ਨ ਦੇ ਉੱਚ ਅਧਿਕਾਰੀ ਜਿਹੜੇ ਕਿ ਹਸਪੀਟਲ ਦੇ ਨੇੜੇ ਵੀ ਨਹੀਂ ਛੱਡਦੇ, ਘੱਟੋ ਘੱਟ ਹਸਪਤਾਲ ਦੇ ਇਲਾਕੇ ਨੂੰ ਤਾਂ ਖਾਲੀ ਕਰਵਾਇਆ ਜਾ ਸਕਦਾ ਨਾ। ਹਰ ਜਗ੍ਹਾ ਦੇ ਉੱਤੇ ਕਾਰਪੋਰੇਸ਼ਨ ਜਾਂ ਤਾਂ ਅੰਡਰ ਦਬਾਅ ਦੇ ਆ ਤੇ ਜਾਂ ਪੈਸਾ ਚੱਲ ਰਿਹਾ। ਰੀਜ਼ਨ ਕੀ ਆ, ਮੈਨੂੰ ਨਹੀਂ ਪਤਾ, ਮੈਨੂੰ ਤੁਸੀਂ ਦੱਸਿਓ। ਮੇਰਾ ਨੰਬਰ 9872303604 ਤੇ ਮੈਨੂੰ ਇੰਤਜ਼ਾਰ ਰਹੂਗਾ ਤੁਹਾਡੇ ਕਮੈਂਟਸ ਦਾ ਕਿ ਅਗਰ ਇਹ ਬਿਲਡਿੰਗਾਂ ਦੇ ਵਿੱਚ ਕਮਰਸ਼ੀਅਲ ਗਤੀਵਿਧੀ ਹੋ ਰਹੀ ਆ ਔਰ ਹਸਪਤਾਲ ਦੇ ਨੇੜੇ ਆ ਔਰ ਐਬੂਲੈਂਸ ਨੂੰ ਆਉਣ ਵਿੱਚ ਇੱਥੇ ਅੜਚਨ ਹੋ ਸਕਦੀ ਆ, ਤਾਂ ਤੁਸੀਂ ਦੱਸੋ ਵੀ ਇਹ ਜੈਨੂਅਨ ਹੈ? ਇਹ ਫੜੀਆਂ ਦਾ ਲੱਗਣਾ ਜੈਨੂਅਨ ਹੈ? ਇਹ ਆਟੋ ਸਟੈਂਡ ਦਾ ਲੱਗਣਾ ਜੈਨੂਅਨ ਹੈ? ਇਹ ਸੜਕ ਦਾ ਬਲੌਕ ਰਹਿਣਾ ਹਸਪਤਾਲ ਦੇ ਨੇੜੇ ਖਾਸ ਕਰਕੇ? ਮੈਨੂੰ ਇੰਤਜ਼ਾਰ ਰਹੇਗਾ ਤੁਹਾਡੇ ਕਮੈਂਟਸ ਦਾ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.